ਫਰਜ਼ੀ Call Center ਦੇ ਤਾਰ ਲੁਧਿਆਣਾ ਦੇ ਨਾਲ ਜੁੜੇ ਨੇ, ਜਿੱਥੇ ਦੱਸ ਦਈਏ ਕਿ ਕਰੋੜਾਂ ਰੁਪਏ ਦੀ ਰਿਕਵਰੀ ਹੋਈ ਹੈ ਤੇ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਕਪੂਰਥਲਾ ਪੁਲਿਸ ਵੱਲੋਂ ਦਰਜ ਕੀਤੇ ਗਏ ਸਾਈਬਰ ਠੱਗਾਂ ਦੇ ਮਾਮਲੇ ਦੇ ਵਿੱਚ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੇ ਨਾਲ ਮਿਲ ਕੇ ਇੱਕ ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ। ਸਾਈਬਰ ਠੱਗੀ ਕਰਨ ਵਾਲੇ ਦੋਸ਼ੀ ਨੂੰ ਲੁਧਿਆਣਾ ਡਿਵੀਜ਼ਨ ਨੰਬਰ 3 ਵਿੱਚੋਂ 2 ਕਰੋੜ 5 ਲੱਖ ਰੁਪਏ ਦੀ ਰਾਸ਼ੀ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹ ਮੁਲਜ਼ਮ ਰਾਜਸਥਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਫਿਲਹਾਲ ਇੱਥੇ ਕਿਰਾਏ ਤੇ ਰਹਿ ਰਿਹਾ ਸੀ। ਦੱਸ ਦਈਏ ਕਿ ਇੱਕ ਫਰਜ਼ੀ Call Center ਦਾ ਪਰਦਾਫਾਸ਼ ਹੋਇਆ ਸੀ, ਜਿਸ ਦੀਆਂ ਤਾਰਾਂ ਆ ਕੇ ਲੁਧਿਆਣਾ ਦੇ ਨਾਲ ਜੁੜੀਆਂ ਤੇ ਫਿਰ ਉਸ ਤੋਂ ਬਾਅਦ ਰਾਜਸਥਾਨ ਦੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਸਦੇ ਕੋਲੋਂ 2 ਕਰੋੜ 5 ਲੱਖ ਰੁਪਏ ਦੀ ਨਕਦੀ ਵੀ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗੱਡੀ 'ਚ ਬਿਠਾ ਕੇ ਲਿਜਾਇਆ ਗਿਆ।
ਕਹਿਣਾ ਚਾਹੁੰਦੇ, ਕੀ ਮਾਮਲਾ ਜਿਹੜਾ ਹੈਗਾ ਜੀ?
ਇਹ ਕਪੂਰਥਲਾ ਪੁਲਿਸ ਨੇ ਇੱਕ ਮੁਕੱਦਮਾ ਦਰਜ ਕੀਤਾ ਸੀ ਜੀ ਇਹ ਅੱਜ ਤੋਂ 19 ਤਰੀਕ ਨੂੰ। ਤੁਹਾਡੇ ਨੋਟਿਸ ਹੋਣਾ ਕਿ ਇੱਕ ਕਪੂਰਥਲਾ ਦੇ ਅੰਡਰ ਪੈਂਦਾ ਫਗਵਾੜਾ, ਉੱਥੇ ਇੱਕ ਹੋਟਲ ਤੇ ਰੇਡ ਹੋਈ ਸੀ ਤੇ ਹੋਟਲ ਤੇ ਰੇਡ ਕਰਕੇ ਉਹਨਾਂ ਨੇ ਕੋਈ Call Center ਇੱਕ ਫੜਿਆ ਸੀ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਉਹਨਾਂ ਨੇ ਕੋਈ ਕੁਝ ਜਿਹੜੇ ਬੰਦੇ ਆਰੋਪੀ ਗ੍ਰਿਫਤਾਰ ਕੀਤੇ ਸੀਗੇ, ਉਹਦੀ ਲੜੀ 'ਚ ਇਨਵੈਸਟੀਗੇਸ਼ਨ ਦੇ ਵਿੱਚ ਇੱਥੇ ਆਏ ਸੀ ਤੇ ਇਹਨਾਂ ਨੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੀ ਨਾਲ ਹੈਲਪ ਲਈ। ਇਹਨਾਂ ਨੇ ਹੈਲਪ ਲੈ ਕੇ ਤੇ ਇਹਨਾਂ ਨੇ ਜੁਆਇੰਟਲੀ ਉੱਥੇ ਰੇਡ ਕੀਤਾ ਤੇ ਉਹਨਾਂ ਦੇ ਕੋਲੋਂ ਇੱਕ ਅਕਿਊਜ਼ਡ ਹੈਗਾ, ਇੱਕ ਅਕਿਊਜ਼ ਉਹਨਾਂ ਨੇ ਅਰੈਸਟ ਕੀਤਾ ਇੱਥੇ ਜੀ। ਕਿਸੇ ਉਹਨਾਂ ਦੇ ਆਪਣੇ ਜਿਹੜੇ ਪਹਿਲੇ ਆਰੋਪੀ ਸੀ ਉਹਨਾਂ ਦੀ ਨਿਸ਼ਾਨਦੇਹੀ ਤੇ ਪਵਨ ਕੁਮਾਰ ਹੈ। ਇਹ ਪਿੱਛੋਂ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਜੀ। ਇਹ ਇੱਥੇ ਰਹਿ ਰਿਹਾ ਸੀ ਕਿਰਾਏ ਦੇ ਮਕਾਨ ਤੇ ਕਿਸੇ ਤੇ ਉੱਥੇ ਰੇਡ ਕਰਕੇ ਉਹਦੇ ਕੋਲ ਰਿਕਵਰੀ ਕੀਤੀ ਇਹਨਾਂ ਨੇ।
ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿ ਰਹੇ?
ਕਮਰਾ ਐਜ਼ ਪਰ ਜਿਹੜਾ ਮਾਲਕ ਦੇ ਹਿਸਾਬ ਨਾਲ ਕਿ ਹਾਂ ਵੀ ਕਿਰਾਏ ਤੇ ਰਹਿ ਰਿਹਾ ਸੀ।
ਕਿੰਨੀ ਕੁ ਰਿਕਵਰੀ ਜਿਹੜੀ ਪਾਈ ਗਈ ਹੈ?
ਇਹ ਜਿਹੜੀ ਦੱਸੀ ਇਹਨਾਂ ਨੇ ਜੀ 2 ਕਰੋੜ 5 ਲੱਖ ਰੁਪਏ ਦੀ ਦੱਸੀ ਹੈ ਜੀ।
ਠੀਕ ਹੈ ਜੀ।
ਜੀ ਸਰ।
ਤੇ ਲੁਧਿਆਣੇ 'ਚ ਕਿੰਨੇ ਅਰੈਸਟ ਕੀਤੇ ਗਏ ਜੀ?
ਲੁਧਿਆਣੇ ਦੇ ਫਿਲਹਾਲ ਇੱਕੋ ਬੰਦਾ ਲੈ ਕੇ ਗਏ ਨੇ ਜੀ। ਇਹ ਵੀ ਹਾਂ ਵੀ SHO division number 3 ਤੇ ਨਾਲ ਇਹਨਾਂ ਨੇ ਸਾਰਿਆਂ ਨੇ ਅਸਿਸਟ ਕੀਤਾ ਨਾਲ।
ਫਰਜ਼ੀ Call Center ਦੇ ਤਾਰ ਲੁਧਿਆਣਾ ਦੇ ਨਾਲ ਜੁੜੇ ਨੇ, ਜਿੱਥੇ ਦੱਸ ਦਈਏ ਕਿ ਕਰੋੜਾਂ ਰੁਪਏ ਦੀ ਰਿਕਵਰੀ ਹੋਈ ਹੈ ਤੇ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਕਪੂਰਥਲਾ ਪੁਲਿਸ ਵੱਲੋਂ ਦਰਜ ਕੀਤੇ ਗਏ ਸਾਈਬਰ ਠੱਗਾਂ ਦੇ ਮਾਮਲੇ ਦੇ ਵਿੱਚ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੇ ਨਾਲ ਮਿਲ ਕੇ ਇੱਕ ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ। ਸਾਈਬਰ ਠੱਗੀ ਕਰਨ ਵਾਲੇ ਦੋਸ਼ੀ ਨੂੰ ਲੁਧਿਆਣਾ ਡਿਵੀਜ਼ਨ ਨੰਬਰ 3 ਵਿੱਚੋਂ 2 ਕਰੋੜ 5 ਲੱਖ ਰੁਪਏ ਦੀ ਰਾਸ਼ੀ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹ ਮੁਲਜ਼ਮ ਰਾਜਸਥਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਫਿਲਹਾਲ ਇੱਥੇ ਕਿਰਾਏ ਤੇ ਰਹਿ ਰਿਹਾ ਸੀ। ਦੱਸ ਦਈਏ ਕਿ ਇੱਕ ਫਰਜ਼ੀ Call Center ਦਾ ਪਰਦਾਫਾਸ਼ ਹੋਇਆ ਸੀ, ਜਿਸ ਦੀਆਂ ਤਾਰਾਂ ਆ ਕੇ ਲੁਧਿਆਣਾ ਦੇ ਨਾਲ ਜੁੜੀਆਂ ਤੇ ਫਿਰ ਉਸ ਤੋਂ ਬਾਅਦ ਰਾਜਸਥਾਨ ਦੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਸਦੇ ਕੋਲੋਂ 2 ਕਰੋੜ 5 ਲੱਖ ਰੁਪਏ ਦੀ ਨਕਦੀ ਵੀ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗੱਡੀ 'ਚ ਬਿਠਾ ਕੇ ਲਿਜਾਇਆ ਗਿਆ।
ਕਹਿਣਾ ਚਾਹੁੰਦੇ, ਕੀ ਮਾਮਲਾ ਜਿਹੜਾ ਹੈਗਾ ਜੀ?
ਇਹ ਕਪੂਰਥਲਾ ਪੁਲਿਸ ਨੇ ਇੱਕ ਮੁਕੱਦਮਾ ਦਰਜ ਕੀਤਾ ਸੀ ਜੀ ਇਹ ਅੱਜ ਤੋਂ 19 ਤਰੀਕ ਨੂੰ। ਤੁਹਾਡੇ ਨੋਟਿਸ ਹੋਣਾ ਕਿ ਇੱਕ ਕਪੂਰਥਲਾ ਦੇ ਅੰਡਰ ਪੈਂਦਾ ਫਗਵਾੜਾ, ਉੱਥੇ ਇੱਕ ਹੋਟਲ ਤੇ ਰੇਡ ਹੋਈ ਸੀ ਤੇ ਹੋਟਲ ਤੇ ਰੇਡ ਕਰਕੇ ਉਹਨਾਂ ਨੇ ਕੋਈ Call Center ਇੱਕ ਫੜਿਆ ਸੀ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਉਹਨਾਂ ਨੇ ਕੋਈ ਕੁਝ ਜਿਹੜੇ ਬੰਦੇ ਆਰੋਪੀ ਗ੍ਰਿਫਤਾਰ ਕੀਤੇ ਸੀਗੇ, ਉਹਦੀ ਲੜੀ 'ਚ ਇਨਵੈਸਟੀਗੇਸ਼ਨ ਦੇ ਵਿੱਚ ਇੱਥੇ ਆਏ ਸੀ ਤੇ ਇਹਨਾਂ ਨੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੀ ਨਾਲ ਹੈਲਪ ਲਈ। ਇਹਨਾਂ ਨੇ ਹੈਲਪ ਲੈ ਕੇ ਤੇ ਇਹਨਾਂ ਨੇ ਜੁਆਇੰਟਲੀ ਉੱਥੇ ਉੱਥੇ ਰੇਡ ਕੀਤਾ ਤੇ ਉਹਨਾਂ ਦੇ ਕੋਲੋਂ ਇੱਕ ਅਕਿਊਜ਼ਡ ਹੈਗਾ, ਇੱਕ ਅਕਿਊਜ਼ ਉਹਨਾਂ ਨੇ ਅਰੈਸਟ ਕੀਤਾ ਇੱਥੇ ਜੀ, ਕਿਸੇ ਉਹਨਾਂ ਦੇ ਆਪਣੇ ਜਿਹੜੇ ਪਹਿਲੇ ਆਰੋਪੀ ਸੀ ਉਹਨਾਂ ਨੇ ਨਿਸ਼ਾਨਦੇਹੀ ਤੇ ਪਵਨ ਕੁਮਾਰ ਹੈ ਇਹ।